ਹਾਂਜੀ, ਮੈਂ ਫਿਰ ਪਹੁੰਚ ਗਈ ਦਸੂਹੇ ਦੀਦੀ ਕੇ ਘਰੇ, ਮੇਰੀ ਜਠਾਣੀ ਜੀ ਦਾ ਘਰ ਆ ਇਹ। ਅਤੇ ਮੈਂ ਉੱਥੇ ਚਲੀ ਗਈ। ਫਿਰ ਦੀਦੀ ਦੀ ਫਰੈਂਡ ਆ, ਲਾਗੇ ਗੁਆਂਢੀ ਆ ਉਹਨਾਂ ਦੇ ਰਹਿੰਦੇ, ਅਤੇ ਉਹਨਾਂ ਨੇ ਮੇਰਾ ਸਿਰ ਵਗੈਰਾ ਕਰ ਦਿੱਤਾ।
ਪਹੁੰਚ ਗਏ ਆ ਇੱਥੇ, ਈ ਪਲੈਨਟ ਹੈਗਾ, ਇੱਥੇ ਪ੍ਰੋਗਰਾਮ ਆ ਸਾਡਾ ਫੰਕਸ਼ਨ, ਇੱਥੇ ਪਹੁੰਚੇ ਅਸੀਂ। ਚਾਬੀ ਮੈਂ ਉੱਥੇ ਛੱਡ ਆਈ, ਸਟਿੱਕ ਵੀ ਉੱਥੇ ਹੀ ਛੱਡ ਆਈ, ਦਿਮਾਗ ਮੇਰਾ ਪਜ਼ਲ ਹੋ ਗਈ ਅੱਜ।
ਵੇਟ ਕਰੋ ਸਾਡੀ, ਪੌੜੀਆਂ 'ਚ ਅਸੀਂ।
ਚੱਲ ਜਾਓ।
ਆ ਜਾ ਫਿਰ।
ਤੇ ਫਸ ਗਏ ਹਨੇਰੇ ਵਿੱਚ, ਭੂਤ ਬਣ ਗਏ।
ਆਹ।
ਇੱਥੇ ਫਿਰ ਅਸੀਂ ਚਲੇ ਗਏ ਉੱਪਰ, ਐਂਟਰੀ ਹੋ ਰਹੀ ਸੀ। ਦੀਦੀ ਮੈਨੂੰ ਕਹਿ ਰਹੇ ਵੀ ਅੱਗੇ ਚਲ ਜਾ, ਤੂੰ ਬਲੌਗ ਬਣਾਉਣਾ ਆ। ਫਿਰ ਮੈਂ ਅੱਗੇ ਜਾ ਕੇ ਵੀਡੀਓ ਬਣਾ ਲਈ ਥੋੜ੍ਹੀ ਜਿਹੀ। ਅਤੇ ਆਹ ਕੁੜੀਆਂ ਆ ਸਾਰੀਆਂ ਉਹਨਾਂ ਦੇ ਇੰਸਟੀਚਿਊਟ ਦੀਆਂ, ਅਤੇ ਕੁਛ ਲੇਡੀਜ਼ ਨੂੰ ਸੱਦਿਆ ਸੀ ਅਤੇ ਬੱਚੀਆਂ ਸੀਗੀਆਂ ਡਾਂਸ ਕਰਦੀਆਂ, ਅਤੇ ਬਹੁਤ ਵਧੀਆ ਉਹਨਾਂ ਨੇ ਮਤਲਬ ਕਿ ਰੈਡੀ ਕੀਤਾ ਹੋਇਆ ਸੀਗਾ ਉਹਨਾਂ ਨੇ। ਸੈਲੂਨ ਸੀਗਾ ਉਹਨਾਂ ਦਾ, ਬਰਾਈਡਲ ਮੇਕਅਪ ਕਰਦੇ ਆ, ਜਿੱਦਾਂ ਵੀ ਕੋਈ ਵੀ ਰੈਡੀ ਹੋ ਸਕਦਾ ਆ, ਅਤੇ ਉਹਨਾਂ ਨੇ ਉੱਥੇ ਸਾਰਾ ਹੀ ਅਰੇਂਜ ਕਰਿਆ ਸੀਗਾ। ਵਧੀਆ ਡੈਕੋਰੇਸ਼ਨ ਕਰੀ ਸੀਗੀ, ਜੋ ਵੀ ਪੁਰਾਣਾ ਕਲਚਰ ਹੁੰਦਾ, ਜਿੱਦਾਂ ਚਰਖਾ ਵਗੈਰਾ ਸਭ ਕੁਛ ਰੱਖਿਆ ਹੋਇਆ ਸੀਗਾ ਉਹਨਾਂ ਨੇ ਉੱਥੇ। ਅਤੇ ਬੱਚੇ ਸੀਗੇ ਲੱਗੇ ਛੋਟੇ ਛੋਟੇ ਜਿਹੜੇ ਸੋ ਜਿਨ੍ਹਾਂ ਦਾ ਇਹ ਹੈਗਾ ਆ ਆਪਣਾ ਸੈਲੂਨ, ਉਹਨਾਂ ਦੀ ਬੇਟੀ ਸੀ ਛੋਟੀ ਜਿਹੀ, ਉਹ ਡਾਂਸ ਲੱਗੀ ਸੀ ਕਰਨ। ਉਹਨਾਂ ਦੀ ਬਹੂ ਰਾਣੀ ਆ, ਜੋ ਵੀ ਪੂਰਾ ਮਤਲਬ ਕਿ ਹੈਂਡਲ ਕਰਦੇ ਆ ਇਹਨੂੰ ਸੈਲੂਨ ਨੂੰ, ਅਤੇ ਉਹਨਾਂ ਨੇ ਸਾਰਾ ਪ੍ਰੋਗਰਾਮ ਔਰਗਨਾਈਜ਼ ਕੀਤਾ ਸੀਗਾ। ਅਤੇ ਉਹ ਫਿਰ ਸਾਰਿਆਂ ਨੂੰ ਕਹਿ ਰਹੇ ਸੀਗੇ ਵੀ ਆਪਾਂ ਹੁਣ ਛੋਟੇ ਛੋਟੇ ਥੋੜ੍ਹੇ ਥੋੜ੍ਹੇ ਕੋਈ ਵੀ ਉਹ ਕਰਦੇ ਹਾਂ, ਗੇਮਸ ਖੇਡਦੇ ਹਾਂ। ਫਿਰ ਪਹਿਲੀ ਗੇਮਸ ਬੱਚਿਆਂ ਦੀ ਸੀਗੀ, ਬੱਚਿਆਂ ਨੂੰ ਸਮਝਾ ਰਹੇ ਵੀ ਇੱਦਾਂ ਗੇਮ ਖੇਡਣੀ ਆ ਤੁਸੀਂ, ਇੱਦਾਂ ਕਰਨਾ ਆ। ਅਤੇ ਦੋ ਬੱਚੇ ਸੀਗੇ ਬਸ, ਛੋਟੀਆਂ ਛੋਟੀਆਂ ਬੇਟੀਆਂ ਸੀਗੀਆਂ, ਅਤੇ ਉਹ ਵਿਚਾਰੀਆਂ ਨੂੰ ਸਮਝਾਉਂਦੇ ਪਏ ਆ। ਕੁੜੀ ਸੀਗੇ ਸਿਮਰਨ, ਇਹ ਕਰਵਾ ਰਹੇ ਸੀਗੇ, ਐਂਕਰ ਸੀਗੇ ਸਾਰੇ ਹੀ, ਇਹ ਅਨਾਊਂਸ ਕਰ ਰਹੇ ਸੀ ਕੀ ਕੀ ਆਪਾਂ ਕਰਨਾ, ਜਿਹੜੀ ਵੀ ਗੇਮ ਸੀ ਇਹ ਦੱਸ ਰਹੇ ਸੀਗੇ। ਅਤੇ ਬੱਚਿਆਂ ਦੀ ਗੇਮ ਗੇਮ ਕਰੀ, ਬੱਚਿਆਂ ਨੇ ਗੇਮ ਕਰਨ ਤੋਂ ਬਾਅਦ ਫਿਰ ਵੱਡਿਆਂ ਦੀ ਵਾਰੀ ਆ ਗਈ। ਬੱਚੇ ਲੱਗੇ ਰਹੇ ਥੋੜ੍ਹੀ ਦੇਰ ਖੇਡਣ। ਬੱਚਿਆਂ ਨੂੰ ਟੋਫੀਆਂ ਟਾਫੀਆਂ ਨਾਲ ਹੁੰਦਾ, ਤੁਹਾਨੂੰ ਪਤਾ ਖਾਣ ਪੀਣ ਨਾਲ ਹੁੰਦਾ ਆ, ਕੈਂਡੀਜ਼ ਵਗੈਰਾ ਉਹਨਾਂ ਨੂੰ ਦੇ ਦਿੱਤੀ, ਬੱਚੀਆਂ ਖੁਸ਼ ਹੋ ਗਈਆਂ, ਖੇਡਣ ਲੱਗ ਪਈਆਂ, ਅਤੇ ਬਹੁਤ ਵਧੀਆ ਪ੍ਰੋਗਰਾਮ ਹੋਇਆ ਸਾਰਾ ਹੀ।
ਕਰ ਲਓ, ਕੁਛ ਨਹੀਂ ਹੁੰਦਾ।
ਫਿਰ ਦੀਦੀ ਦੀ ਵਾਰੀ ਆ ਗਈ, ਦੀਦੀ ਲੱਗੇ ਸੀਗੇ। ਫਿਰ ਦੀਦੀ ਨੇ ਉਹ ਨਾ ਬੈਲੂਨ ਵਿੱਚ ਪਾ ਫੁਲਾ ਕੇ ਨਾ ਬੈਲੂਨ ਨੂੰ ਗਲਾਸੀ ਵਿੱਚ, ਅਤੇ ਉਹਨੂੰ ਆਪਾਂ ਗਲਾਸੀਆਂ ਦੇ ਉੱਤੇ ਟਿਕਾਉਣਾ ਸੀਗਾ। ਅਤੇ ਦੀਦੀ ਕੋਲ ਤਾਂ ਹੋਇਆ ਨਹੀਂ, ਨਾਲ ਦੇ ਉਹਨਾਂ ਦੇ ਸੀਗੇ ਗੁਆਂਢੀ, ਉਹਨਾਂ ਨੇ ਉਹਨਾਂ ਨੇ ਕਰ ਲਿਆ ਟਾਸਕ ਪੂਰਾ ਆਪਣਾ, ਉਹ ਜਿੱਤ ਗਏ, ਦੀਦੀ ਕੋਲ ਨਹੀਂ ਹੋਇਆ। ਬੈਲੂਨ ਫੁਲਾ ਕੇ, ਛੋਟਾ ਜਿਹਾ ਫੁਲਾਉਣਾ ਪਹਿਲਾਂ, ਫਿਰ ਉਹਨੂੰ ਗਲਾਸੀ ਦੇ ਵਿੱਚ ਪਾ ਕੇ ਫਿਰ ਗਲਾਸੀ ਦੇ ਉੱਪਰ ਰੱਖਣਾ ਇਸ ਤਰ੍ਹਾਂ। ਇਹ ਵਾਲੀ ਗੇਮ ਸੀਗੀ ਅਤੇ ਦੀਦੀ ਹਾਰ ਗਏ ਸੀਗੇ, ਉਹਨਾਂ ਦੇ ਨਾਲ ਦੇ ਜਿਹੜੇ ਪਾਰਟਨਰ ਸੀ ਉਹ ਜਿੱਤ ਗਏ। ਇੱਕ ਇਹ ਕੀਤਾ ਉਹਨਾਂ ਨੇ, ਇਹ ਵੀ ਬਹੁਤ ਵਧੀਆ, ਇਹਦੇ ਵਿੱਚ ਰੈੱਡ ਸੂਟ ਵਾਲੇ ਜਿੱਤ ਗਏ ਸੀਗੇ।
ਵਿਨਰ।
ਫਿਰ ਉਹਨਾਂ ਨੇ ਸਾਨੂੰ ਕੋਲਡ ਡਰਿੰਕ ਵਗੈਰਾ ਮਤਲਬ ਕਿ ਆਉਂਦਿਆਂ ਨੂੰ ਪਿਆਈ ਉਹਨਾਂ ਨੇ। ਅਤੇ ਆਹ ਉਹਨਾਂ ਦੀ ਬਹੂ ਰਾਣੀ ਸੀਗੀ ਜਿਹੜੀ ਓਨਰ ਨੇ ਆਪਣੇ, ਜਿਹਨਾਂ ਨੇ ਪ੍ਰੋਗਰਾਮ ਔਰਗਨਾਈਜ਼ ਕਰਿਆ ਸੀਗਾ, ਉਹਨਾਂ ਦੇ ਬਹੂ ਇਹ ਨੇ। ਅਤੇ ਇਹਨਾਂ ਨੂੰ <laughs> ਚੀਟਿੰਗ ਕਰਨ ਲੱਗ ਪਏ, ਕਹਿੰਦੇ ਇੱਦਾਂ ਹੀ ਮੈਂ ਰੱਖ ਦਿੰਦੀ, ਮੇਰੇ ਤੋਂ ਨਹੀਂ ਬੈਲੂਨ ਫੁੱਲਦਾ ਹੈਗਾ। ਅਤੇ ਉਹ ਉੱਦਾਂ ਹੀ ਰੱਖਣ ਲੱਗ ਪਏ ਗਲਾਸੀਆਂ, ਕਹਿੰਦੇ ਨਹੀਂ ਨਹੀਂ ਜੀ ਇਹ ਚੀਟਿੰਗ ਹੈ ਇੱਦਾਂ ਉੱਦਾਂ। ਅਤੇ ਬਹੁਤ ਵਧੀਆ ਪ੍ਰੋਗਰਾਮ ਸੀਗਾ, ਬੜਾ ਇੰਜੋਏ ਕੀਤਾ ਅਸੀਂ ਸਾਰਿਆਂ ਨੇ, ਭੰਗੜੇ ਸ਼ੰਗੜੇ ਪਾਏ ਵਾਹਵਾ, ਵਧੀਆ ਸੀ ਸਾਰਾ। ਇੱਦਾਂ ਹੀ ਹਰ ਨੂੰ ਛੋਟੇ ਫੰਕਸ਼ਨ ਵਧੀਆ ਲੱਗਦੇ ਆ, ਇੱਦਾਂ ਬੰਦੇ ਦਾ ਥੋੜ੍ਹਾ ਮੂਡ ਸਹੀ ਹੋ ਜਾਂਦਾ ਆ। ਸਾਰਾ ਦਿਨ ਘਰੇ ਦਾ ਕੰਮ ਕਰ ਕਰਕੇ ਲੇਡੀਜ਼ ਹੈ ਨਾ ਹੋ ਜਾਂਦੀਆਂ ਆ, ਅਤੇ ਉਹਨਾਂ ਨੂੰ ਥੋੜ੍ਹਾ ਮਨੋਰੰਜਨ ਵੀ ਚਾਹੀਦਾ ਆ, ਅਤੇ ਉਹਨਾਂ ਨੂੰ ਥੋੜ੍ਹਾ ਮੂਡ ਆਪਣੇ ਮੂਡ ਸਹੀ ਹੋ ਜਾਂਦਾ ਆ। ਅਤੇ ਫਿਰ ਆਹ ਦੀਦੀ ਹੁਣਾਂ ਦੀ ਵਾਰੀ ਆਈ, ਇਹ ਬੈਲੂਨ ਟਾਸਕ ਸੀਗਾ, ਬੈਲੂਨ ਬੈਕ ਸਾਈਡ ਲਾ ਕੇ ਨਾ ਦੋ ਜਾਣਿਆਂ ਨੇ ਅਤੇ ਮਿਊਜ਼ਿਕ ਚੱਲਣਾ, ਅਤੇ ਉਹ ਮਿਊਜ਼ਿਕ ਮਿਊਜ਼ਿਕ ਪੰਜ ਮਿੰਟ ਦਾ ਟਾਈਮ ਸੀਗਾ, ਅਤੇ ਜਿਹੜਾ ਉਹਦਾ ਬੈਲੂਨ ਖਿਸਕ ਗਿਆ ਉਹ ਹਾਰ ਗਿਆ। ਫਿਰ ਆਹ ਦੀਦੀ ਹੁਣੀ ਲੱਗੇ ਸੀਗੇ ਕਰਨ, ਦੀਦੀ ਹਾਰ ਗਏ ਸੀਗੇ, ਦੂਸਰੇ ਬਲਿਊ ਸੂਟ ਵਾਲੇ ਜਿੱਤ ਗਏ, ਪਿੰਕ ਸੂਟ ਵਾਲੇ ਅਤੇ ਉਹ ਜਿੱਤ ਗਏ, ਦੀਦੀ ਹੁਣੀ ਹਾਰ ਗਏ।
ਉਹ ਮੇਰਾ ਸੀਗਾ, ਉਹਨਾਂ ਨੇ ਕਾਫੀ ਕੁਛ ਬੋਲਿਆ ਸੀਗਾ ਵੀ ਉਹ ਤੁਸੀਂ ਬੋਲਣਾ ਆ, ਉਹ ਬੋਲਿਆ ਮੈਂ। ਫਿਰ ਆਹ ਤੁਹਾਡੀ ਗਲੀਆਂ ਵਾਲੀ ਵਾਰੀ ਆ ਗਈ, ਗਲੀਆਂ ਕਰ ਦਿੰਦੇ ਆ। ਮਿਊਜ਼ਿਕ ਮੈਂ ਬੰਦ ਕਰ ਦਿੱਤਾ, ਪਿੱਛੇ ਮਿਊਜ਼ਿਕ ਦੇ ਨਾਮ ਮੈਂ ਲਗਾ ਲੈਂਦੀ ਤੇ ਕਾਪੀਰਾਈਟ ਪੈ ਜਾਣਾ ਸੀਗਾ, ਇਸ ਕਰਕੇ ਸਾਇਲੈਂਟ ਆ। I hope ਤੁਹਾਨੂੰ ਮੇਰਾ ਵਲੋਗ ਪਸੰਦ ਆਇਆ ਹੋਊਗਾ। ਬਹੁਤ ਬੜਾ ਇੰਜੋਏ ਕੀਤਾ, ਬਹੁਤ ਮਜ਼ਾ ਆਇਆ ਉੱਥੇ ਜਾ ਕੇ।
ਹੋ ਜਾਓ ਸ਼ੁਰੂ। ਐਨਾ ਫੈਲ ਗਈਆਂ, ਨਹੀਂ ਆਣਾ ਕੈਮਰੇ 'ਚ ਮੇਰੇ।
ਉੱਥੇ ਅਸੀਂ ਗੇਮ ਖੇਡਣ ਲੱਗ ਪਏ। ਫਿਰ ਉਹਨਾਂ ਨੇ ਖਾਣ ਪੀਣ ਦਾ ਅਰੇਂਜਮੈਂਟ ਕਰਿਆ ਸੀ। ਮਨਚੂਰੀਅਨ ਸੀਗਾ, ਸਮੋਸੇ ਅਤੇ ਨਿਊਡਲਸ, ਉਹ ਖਾਧੇ। ਉਸ ਤੋਂ ਬਾਅਦ ਆਪਾਂ ਫੋਟੋ ਸ਼ੂਟ ਕਰਨ ਲੱਗ ਪਏ, ਫੋਟੋ ਫੋਟੋ ਵੀ ਖਿੱਚਣ ਲੱਗ ਪਏ, ਅਸੀਂ ਵੀ ਇੰਜੋਇਮੈਂਟ ਕੀਤਾ। ਸਾਰੇ ਕੌਫੀ ਵਗੈਰਾ ਪੀ ਰਹੇ ਆ। ਉਸ ਤੋਂ ਬਾਅਦ ਉਹਨਾਂ ਨੇ ਕੁੜੀਆਂ ਨੱਚਣ ਲੱਗ ਪਈਆਂ, ਜਿਹੜੀਆਂ ਉਹਨਾਂ ਦੇ ਇੰਸਟੀਚਿਊਟ ਦੀਆਂ ਸੀਗੀਆਂ। ਕੁੜੀਆਂ ਨੇ ਉਹਦਾ ਡਾਂਸ ਵਗੈਰਾ ਕੀਤਾ ਸਾਰੇ ਹੀ। ਫਿਰ ਆਉਣ ਲੱਗਿਆਂ ਨੇ ਅਸੀਂ ਕੇਕ, ਉਹਨਾਂ ਨੇ ਕੇਕ ਲਿਆਂਦਾ ਸੀ, ਕੇਕ ਕੱਟ ਕੀਤਾ। ਗਰੁੱਪ ਦੇ ਸਾਰਿਆਂ ਨੇ ਰਲ ਕੇ ਕੇਕ ਕੱਟਿਆ ਤੀਜ ਦਾ।
ਮੈਨੂੰ ਬਣਾ ਦੇ ਮੈਂ।
ਕਿਹੜਾ ਰਹਿ ਗਿਆ?
ਨਹੀਂ, ਉਹ ਫੋਟੋ ਖਿਚਾ ਲੈ, ਫਿਰ ਆਪਾਂ ਉੱਥੇ ਚੱਲੇ ਪਰ ਚਲਾ ਕੇ ਆਪਾਂ ਡਾਂਸ ਕਰਦੇ ਆ, ਉਹਨੇ ਚ ਕੇਕ ਆ ਜਾਣਾ, ਫਿਰ ਆਪਾਂ।
ਆਉਣੀ ਆ ਨੀ ਆਹ ਨਿੱਕੀ ਦੀ ਨੂੰਹ ਤਾਂ ਬਾਹਲੀ ਓ ਜਿੱਦੀ ਆ, ਬਾਹਰ ਨੀ ਨਿਕਲਦੀ। ਨੀ ਮਿੰਟੂ ਵਾਲੀਏ, ਨੀ ਜੋਰੇ ਵਾਲੀਏ, ਨਿਕਲ ਜਾਓ ਬਾਹਰ। ਨੀ ਜੀਤੀਏ ਤੂੰ ਵੀ ਆ ਜਾ, ਨੀ ਸ਼ਿੰਦੂ ਵਾਲੀਏ ਤੂੰ ਵੀ ਆ।
ਪਾ ਲੈਣ ਪਾ ਲਾ।
ਸਰਬਜੀਤ ਅੱਜ ਕਿਸ ਲਈ ਆ?
ਓਏ ਓਏ ਓਏ, ਨੋ। ਆ ਸੀਗਾ ਜਗ੍ਹਾ, ਇੱਥੇ ਸਾਡਾ ਪ੍ਰੋਗਰਾਮ ਹੋਇਆ। ਇਹ ਸੀਗੇ ਦੀਦੀ ਜਿਨ੍ਹਾਂ ਨੇ ਫੰਕਸ਼ਨ ਕੀਤਾ ਸਾਰਾ ਹੀ, ਤੇ ਬਹੁਤ ਵਧੀਆ ਪ੍ਰੋਗਰਾਮ ਕੀਤਾ। ਮੈਂ ਤੁਹਾਡੀ ਕਰਾਉਣੀ ਗੱਲ, ਕਰਿਓ ਥੋੜੀ ਜਿਹੀ ਗੱਲ ਦੀ। ਅੱਗੇ ਤੋਂ ਵੀ ਤੁਸੀਂ ਹਨਾ ਹੋਰ ਵਧੀਆ ਕਰਿਓ ਪ੍ਰੋਗਰਾਮ।
ਹਾਂ, ਬਹੁਤ ਸੋਹਣਾ ਪ੍ਰੋਗਰਾਮ ਹੋਇਆ ਔਰ ਅਸੀਂ ਕਹਿੰਦੇ ਵੀ ਇੱਦਾਂ ਹੀ ਸਾਰੇ ਜਣੇ ਇਕੱਠੇ ਰਹਿਣ ਪਰਿਵਾਰ ਦੇ, ਹਨਾ, ਸਾਰੀਆਂ ਸਹੇਲੀਆਂ ਇਕੱਠੀਆਂ ਹੋਣ।
ਦਾ ਤੀਆਂ ਦਾ ਪ੍ਰੋਗਰਾਮ ਮਨਾਉਂਦੇ ਰਹੀਏ ਖੁਸ਼ੀਆਂ ਵਾਲਾ ਹਨਾ।
ਬਸ ਹਾਂ, ਖੁਸ਼ੀਆਂ ਵਾਲਾ ਪ੍ਰੋਗਰਾਮ ਬਣਾਉਂਦੇ ਰਹੀਏ।
ਹਾਂ, ਅੱਗੇ ਤੋਂ ਵੀ ਵਧੀਆ, ਹੋਰ ਵਧੀਆ ਕਰਾਂਗੇ ਹਨਾ।
ਹਾਂ, ਹੋਰ ਵਧੀਆ ਕਰਾਂਗੇ, ਇਹ ਤੋਂ ਵੀ ਵਧੀਆ।
ਹਾਂ, ਉਹ ਮੇਰੇ ਦੀਦੀ ਆ, ਉਹ ਵੀ ਸਾਰੇ ਹੀ ਆਪਾਂ ਅੱਧੇ ਕੁ ਚਲੇ ਗਏ ਨੇ ਹੁਣ ਤੇ ਠੀਕ ਆ। ਖਿੱਚਣੀ ਫੋਟੋ।
ਬਸ ਬਥੇਰੀਆਂ ਹੋ।
ਅਸੀਂ ਆ ਗਏ ਪ੍ਰੋਗਰਾਮ ਮਨਾ ਕੇ ਤੀਆਂ ਦਾ, ਆ ਕੇ ਸਫਾਈ ਕੀਤੀ, ਕੱਪੜੇ ਧੋਤੇ, ਭਾਂਡੇ ਭੁੰਡੇ ਤਾਂ ਸਾਫ਼ ਕਰ ਗਈ ਸੀ, ਬਸ ਦਾਲ ਸਬਜ਼ੀ ਬਣਾਉਣੀ ਆ ਹੁਣ। ਤੇ ਗਰਮੀ ਬੜੀ, ਹੁਮਸ ਜਿਹਾ ਹੋ ਗਿਆ। ਸਾਰਾ ਕੰਮ ਕਰ ਲਿਆ, ਆਰਤੀ ਨੇ ਮੇਰੇ ਨਾਲ ਆ ਕੇ ਕਰਵਾ ਲਿਆ। ਤੇ ਹੁਣ ਆਪਾਂ ਕੀ ਕਰਨ ਲੱਗੇ? ਦਾਲ ਸਬਜ਼ੀ ਬਣਾਉਣੀ ਆ, ਕੁਛ ਦੇਖਦੇ ਆ ਕੀ ਬਣਾਉਣਾ। ਤੇ I hope ਤੁਹਾਨੂੰ ਮੇਰਾ ਅੱਜ ਦਾ ਵਲੋਗ ਪਸੰਦ ਆਇਆ ਹੋਊਗਾ। ਅਗਰ ਪਸੰਦ ਆਇਆ ਹੋਵੇ ਤਾਂ please like, comment, share share subscribe ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਪੋਰਟ ਕਰਿਆ ਕਰੋ, ਤੁਹਾਡੇ ਸਾਰਿਆਂ ਦੀ ਸਪੋਰਟ ਦੀ ਬੜੀ ਜ਼ਰੂਰਤ ਆ। ਮੇਰਾ ਵਾਚ ਟਾਈਮ ਘੱਟ ਗਿਆ ਆ, ਮੈਂ ਐਕਚੁਅਲੀ ਵੀਡੀਓ ਡਿਲੀਟ ਵਗੈਰਾ ਕਰ ਦਿੱਤੀਆਂ ਤੇ ਉਹਦੇ ਕਰਕੇ ਮੇਰਾ ਵਾਚ ਟਾਈਮ ਘੱਟ ਗਿਆ। ਤੇ ਪਲੀਜ਼ ਸਪੋਰਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਹੱਥ ਜੋੜ ਕੇ ਬੇਨਤੀ ਆ। ਤੇ ਧੰਨਵਾਦ ਤੁਹਾਡਾ ਬਹੁਤ ਜ਼ਿਆਦਾ, thank you so ਮੱਚ। ਤੇ ਚੈਨਲ ਨੂੰ ਜ਼ਰੂਰ ਪਿਆਰ ਦਿਓ ਤੇ thank you, ਸਤਿ ਸ਼੍ਰੀ ਅਕਾਲ।